ਸਤਿ ਸ਼੍ਰੀ ਅਕਾਲ ਦੋਸਤੋ, ਧਨੌਲਾ BFA ਪਸ਼ੂ ਮੇਲਾ ਦੁੱਧ ਚਵਾਈ ਦੇ ਜਿਹੜੇ ਮੁਕਾਬਲੇ ਚੱਲ ਰਹੇ ਸੀਗੇ ਤੇ ਦੁੱਧ ਚਵਾਈ ਮੁਕਾਬਲੇ ਦੇ ਵਿੱਚ ਨੀਲੀ ਰਾਵੀ ਨਸਲ ਦੇ ਵਿੱਚ ਵੀ ਟਰੈਕਟਰ
ਉਹ ਕਹਿੰਦੇ ਮੈਨੂੰ ਨਹੀਂ ਦਿਖਾਇਆ ਹਲੇ।
ਮੇਰਾ।
ਰੱਖਿਆ ਸੀਗਾ ਤੇ ਮੂਹਰਾ ਦੇ ਵਿੱਚ ਵੀ ਟਰੈਕਟਰ ਰੱਖਿਆ ਸੀਗਾ। ਦੋ ਟਰੈਕਟਰ ਸੀ, ਪਰ ਫੈਸਲਾ ਕੁਝ ਇਸ ਤਰ੍ਹਾਂ ਆਇਆ ਵੀ ਤਿੰਨ ਟਰੈਕਟਰ ਨੇ ਜਿਹੜੇ ਉਹ ਫਾਰਮਰ ਵੀਰਾਂ ਨੂੰ ਦਿੱਤੇ ਗਏ ਨੇਗੇ, ਕਿਉਂਕਿ ਇਨਾਮ ਤਿੰਨ ਨੇ ਜਿੱਤੇ ਨੇ। ਮੂਹਰਾ ਦੇ ਵਿੱਚ ਦੋ ਕੈਟਾਗਰੀ ਸੀ ਜਿਹੜੀ ਉਹ ਬਰਾਬਰ ਦੁੱਧ ਤੇ ਆਈਆਂ ਨੇਗੀਆਂ। ਬਾਕੀ ਮਾਲਕ ਵੀਰ ਆਪਣੇ ਨਾਲ ਨੇ। ਬਾਈ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਨੂੰ ਵੀ ਮੁਬਾਰਕ ਹੈ ਜੀ।
ਸਭ ਤੋਂ ਪਹਿਲਾਂ ਮੂਹਰਾ ਦੇ ਵਿੱਚ ਜਿਹੜੇ ਤੁਹਾਨੂੰ ਚੈਂਪੀਅਨ ਬਣੇ ਹੋਗੇ, ਕਿੰਨਾ ਦੁੱਧ ਕੱਢ ਕੇ ਚੈਂਪੀਅਨ ਬਣੀ ਹੈ ਮੱਝ?
24 ਕਿਲੋ 480 ਗ੍ਰਾਮ, 23 ਕਿਲੋ 480 ਗ੍ਰਾਮ ਜੀ।
23 ਕਿਲੋ 480 ਗ੍ਰਾਮ।
ਹਾਂਜੀ, ਮੇਰਾ ਨਾਮ ਕਵਲਜੀਤ ਸਿੰਘ ਆ, ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ ਜੀ।
ਠੀਕ ਹੈ ਜੀ। ਤੇ ਡਿਟੇਲ ਇਹਦੀ ਪੂਰੀ ਕੀ ਹੈ ਮੱਝ ਦੀ ਜੀ?
ਇਹ ਤੀਜੇ ਸੂਏ ਸੂਈ ਆ ਹੁਣ ਜੀ, ਤੇ ਪਹਿਲੇ ਸੂਏ ਵੀ ਇਹਨੇ ਵਧੀਆ ਦੁੱਧ ਕੱਢਿਆ ਸੀ। ਦੂਜੇ ਸੂਏ ਦੀ ਇਹਦੀ ਕੱਟੀ ਹੈਗੀ ਆ ਮੇਰੇ ਕੋਲੇ ਨਵਾਬ ਬੁੱਲ ਦੀ, ਤੇ ਹੁਣ ਇਹ ਤੀਜੇ ਸੂਏ ਸੂਈ ਆ। ਤੀਜੇ ਸੂਏ ਪਿੱਛੇ ਭੀਸਮਾ ਬੁੱਲ ਦਾ ਕੱਟਾ ਵਾ, ABC ਵੀਰਾਵਾਲੀ ਵਾਲੇ ਦਾ।
ਠੀਕ ਹੈ ਜੀ।
ਤੇ 4.5 ਮਹੀਨੇ ਦੀ ਸੂਈ ਹੋਈ ਆ, 1 ਮਹੀਨੇ ਦੀ ਗੱਭਣ ਵੀ ਆ। ਤੇ ਬਹੁਤ ਵਧੀਆ ਮੱਝ, ਲੰਬੇ ਦੁੱਧ ਤੇ ਇੰਨਾ ਲੰਬਾ ਚੱਲ ਗਈ ਆ ਵੀ ਹਰ ਸਾਲ ਹੀ, ਪਿਛਲੇ ਸੂਇਆਂ 'ਚ ਵੀ ਇਦਾਂ ਹੀ ਚੱਲੀ। ਅੱਗੇ ਮੈਂ 20 ਮਹੀਨਿਆਂ ਬਾਅਦ ਸਵਾਈ ਸੀ, ਤਾਂ ਵੀ ਇਹਨੂੰ ਮੈਂ 16 ਮਹੀਨਿਆਂ ਤੇ 12 ਕਿਲੋ ਦੁੱਧ ਤੇ ਡਰਾਈ ਕੀਤਾ ਸੀ।
ਠੀਕ ਹੈ ਜੀ।
ਇੱਕ ਬਾਈ ਸਭ ਤੋਂ ਜ਼ਿਆਦਾ ਖੁਸ਼ੀ ਆ, ਪੰਜਾਬ ਦਾ ਟਰੈਕਟਰ ਪੰਜਾਬ 'ਚ ਹੀ ਰੱਖਿਆ।
ਪਹਿਲੀ ਪਹਿਲੀ ਵਾਰ ਆਪਣੀ ਪੰਜਾਬ ਦੀ ਪੈਦਾ ਕੀਤੀ ਹੋਈ ਮੱਝ ਨੇ ਟਰੈਕਟਰ ਜਿੱਤਿਆ, ਨਹੀਂ ਤੇ ਅੱਗੇ ਹਰਿਆਣੇ ਤੋਂ ਜਿੱਤੀਆਂ ਪੈਦਾ ਹੋਈਆਂ ਮੱਝਾਂ ਨੇ ਟਰੈਕਟਰ ਜਿੱਤੇ ਸੀ।
ਹਾਂ, ਇਹ ਗੱਲ ਹੈਗੀ। ਨਹੀਂ, ਹਰਿਆਣੇ 'ਚ ਲੈ ਜਾਂਦੇ ਸੀ ਬਰਾੜ ਸਾਹਿਬ। ਹਰਿਆਣਾ ਜਿੱਤ ਕੇ ਜਾਂਦਾ ਸੀ, ਸੈਕਿੰਡ ਤੇ ਖੜਦੇ ਸੀਗੇ।
ਤੇ ਬਾਈ ਸੱਜਰ ਸੂਈ ਥੱਲੇ ਕਿੰਨਾ ਦੁੱਧ ਹੁੰਦਾ ਇਹ ਥੱਲੇ? ਹੁਣ ਕਾਫੀ ਟਾਈਮ ਦੱਸਿਆ ਤੁਸੀਂ ਸੂਈ ਨੂੰ।
26 ਕਿਲੋ 900 ਗ੍ਰਾਮ ਦੀ ਮੈਂ ਲਾਈਵ ਮਿਲਕਿੰਗ ਕੀਤੀ ਹੋਈ ਆ ਡਾਕਟਰ ਜਗਜੀਤ ਦੇ ਪੇਜ ਤੇ ਜੀ।
ਠੀਕ ਹੈ ਜੀ।
ਹਾਂਜੀ,
ਕਿੰਨੇ ਚਿਰ ਤੋਂ ਬਰੀਡਿੰਗ ਤੇ ਕੰਮ ਕਰ ਰਹੇ ਹੋ ਬਾਈ?
2002 ਤੋਂ ਜੀ।
2002 ਤੋਂ। ਕੁੱਲ ਕਿੰਨੇ ਪਸ਼ੂ ਆ ਤੇ ਕਿਵੇਂ ਕਿਵੇਂ ਬਾਈ ਇੱਥੋਂ ਤੱਕ ਪਹੁੰਚਣ ਦਾ ਸਫ਼ਰ ਆ ਤੁਹਾਡਾ?
ਕੁੱਲ ਪਸ਼ੂ ਮੇਰੇ ਕੋਲ ਹੁਣ ਹੈਗੇ ਆ 40-50 ਪਸ਼ੂ ਹੈਗੇ ਆ, ਤੇ ਬਸ ਸਹੀ ਹੈ ਸਹੀ ਹੈ, ਥੋੜ੍ਹਾ ਥੋੜ੍ਹਾ ਕੰਮ ਇੱਕ ਦੋ ਪਸ਼ੂਆਂ ਤੋਂ ਵਧਾਉਂਦੇ ਵਧਾਉਂਦੇ, ਤੇ ਅਸੀਂ ਸ਼ਹਿਰ 'ਚ ਬੈਠੇ ਹਾਂ, ਉੱਥੇ ਦੁੱਧ ਦੀ ਡਿਮਾਂਡ ਵੱਧਦੀ ਗਈ ਤੇ ਅਸੀਂ ਪਸ਼ੂ ਵਧਾਉਂਦੇ ਗਏ, ਤੇ ਚਲੋ ਸੋਹਣਾ ਗੁਜ਼ਾਰਾ ਚੱਲੀ ਜਾਂਦਾ ਜੀ।
ਬਾਕੀ ਇਹ ਜ਼ਿਆਦਾ ਸਾਥ ਸਾਨੂੰ ਡਾਕਟਰ ਦਾ ਮਿਲਿਆ ਜੀ ਇੱਥੇ।
ਹਾਂਜੀ
ਠੀਕ ਆ ਜੀ। ਬਾਈ ਇੱਕ ਚੀਜ਼ ਹੋਰ ਪੁੱਛਣੀ, ਤੁਸੀਂ ਇੱਕ ਕਿਹਾ ਵੀ ਸ਼ਹਿਰ 'ਚ ਬੈਠੇ ਨਾ, ਸ਼ਹਿਰ ਦੇ ਵਿੱਚ ਦੁੱਧ ਦਾ ਵੀ ਕਾਫੀ ਜ਼ਿਆਦਾ ਵੱਟਾ ਹੁੰਦਾ ਹੈ।
ਹਾਂਜੀ
ਕੀ ਰੇਟ ਦੁੱਧ ਪੈਂਦਾ ਆਪਣਾ ਉੱਥੇ?
ਹਾਂਜੀ ਹਾਂਜੀ। ਦੁੱਧ ਮੇਰਾ 80 ਰੁਪਏ ਮੱਝ ਦਾ ਤੇ 60 ਰੁਪਏ ਗਾਂ ਦਾ ਦੁੱਧ ਵਿਕਦਾ ਜੀ ਉੱਥੇ।
ਠੀਕ ਹੈ ਜੀ। ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਜਿਵੇਂ ਬਾਈ ਜੀ ਨੇ ਦੱਸਿਆ ਹਨਾ।
ਤੇ ਜੀ, ਤੇ ਇੱਕ ਵਾਰ ਆਪਣਾ ਨਾਮ ਤੇ ਪਿੰਡ ਦੁਬਾਰਾ ਰਿਪੀਟ ਕਰੋ ਜੀ।
ਮੇਰਾ ਨਾਮ ਕਵਲਜੀਤ ਸਿੰਘ ਆ, ਲੁਧਿਆਣੇ ਸ਼ਹਿਰ ਦਾ ਰਹਿਣ ਵਾਲਾ ਜੀ। ਤੇ ਹਾਂਜੀ ਹਾਂਜੀ,
ਠੀਕ ਹੈ ਜੀ, ਖਾਸ ਲੁਧਿਆਣਾ। ਤੇ ਆਹ ਮੱਝ ਦਿਖਾਉਣਾ ਜਿਹੜੀ ਚੈਂਪੀਅਨ ਬਣੀ ਹੈ BFA Dhanaula ਪਸ਼ੂ ਮੇਲੇ ਤੋਂ। ਸੋ ਸਾਰਿਆਂ ਦੀਆਂ ਨਿਗਾਹ ਇਸੇ ਤੇ ਸੀਗੀਆਂ ਵੀ ਦੁੱਧ ਚਵਾਈ ਦੇ ਵਿੱਚ ਟਰੈਕਟਰ ਕੌਣ ਲੈ ਕੇ ਜਾਂਦਾ। ਸੋ ਟਰੈਕਟਰ ਇੱਕ ਨਹੀਂ ਵੀਰੇ, BF ਦੀ ਜਿਹੜੀ ਸੰਸਥਾ ਹੈਗੀ ਉਹਨੇ ਟਰੈਕਟਰ ਤਿੰਨ ਦਿੱਤੇ ਨੇਗੇ। 23 ਕਿਲੋ 480 ਗ੍ਰਾਮ ਤੇ ਜਿਹੜਾ ਪਹਿਲਾ ਟਰੈਕਟਰ ਪੰਜਾਬ ਦੇ ਵਿੱਚ ਤੇ ਦੂਜਾ ਹਰਿਆਣੇ ਦੇ ਵਿੱਚ, ਤੇ ਇੱਕ ਗਿਆਗਾ ਵੀਰੇ ਨੀਲੀ ਰਾਵੀ ਵਾਲਾ।
ਚਲੋ ਚਲੋ। ਹੈਂ, ਫੁੱਲ ਲਾਉਣੇ ਆ, ਆ ਵੀ ਲਾਉਣੇ ਆ
ਮਾਈਕ ਲੈ ਕੇ ਰੱਖੇ ਜੀ। ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ।
ਉਹਨਾਂ ਦੇ।
ਤੇ ਮਿੱਤਰੋ ਦੇਖ ਸਕਦੇ ਹੋ ਪੂਰੀ ਮੱਝ ਦੀ ਵੀਡੀਓ ਜ਼ਰੂਰ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਬਾਈ।
ਲਓ ਜੀ, ਬਾਪੂ ਜੀ ਨੂੰ ਬਹੁਤ।